ਪ੍ਰਸ਼ਾਸਨ ਦੀ ਗਲਤੀ ਨਾਲ ਹੋਇਆ ਵੱਡਾ ਹਾਦਸਾ। ਲੁਧਿਆਣੇ ਦੇ ਭਾਰਤ ਨਗਰ ਚੌਕ ਉੱਤੇ ਲੱਗ ਰਿਹਾ ਹੈ ਵੱਡਾ ਜਾਮ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ, ਆ ਜਿਹੜਾ ਟੈਕਸੀ ਵਾਲਾ ਇਨਸੀਡੈਂਟ ਹੋਇਆ, ਜਿਹੜਾ ਬੰਦਾ ਤੁਸੀਂ ਦੇਖ ਰਹੇ ਹੋ, ਸੜਕ ਬੇਕਾਰ ਹੋਣ ਦੇ ਕਾਰਨ, ਬਜਰੀ ਸੜਕ ਤੇ ਪਈ ਹੋਣ ਦੇ ਕਾਰਨ ਇਹਦੀ ਗੱਡੀ ਕਿਸੇ ਦੂਜੀ ਗੱਡੀ ਦੇ ਵਿੱਚ ਜਾ ਕੇ ਟੱਚ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਮਾਫੀ ਵੀ ਮੰਗਦਾ ਵਾ, ਪਰ ਇਹ ਮਾਫ ਨਹੀਂ ਕੀਤਾ ਜਾਂਦਾ, ਇਹਨੂੰ ਮਾਰਿਆ ਕੁੱਟਿਆ ਜਾਂਦਾ ਹੈ। ਜੇ ਪ੍ਰਸ਼ਾਸਨ ਚੰਗੀਆਂ ਸੜਕਾਂ ਬਣਾਵੇ ਤਾਂ ਐਦਾਂ ਦਾ ਕਦੀ ਕੁਝ ਨਹੀਂ ਹੋਏਗਾ। ਜੇ ਤੁਸੀਂ ਮੇਰੀ ਇਸ ਗੱਲ ਨਾਲੋਂ ਸਹਿਮਤ ਹੋ ਤਾਂ ਵੀਡੀਓ ਪੂਰਾ ਦੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਇਹ ਗੱਲ ਹਰ ਇੱਕ ਬੰਦੇ ਤੱਕ ਜਾਵੇ। ਸਰਕਾਰ ਦੇ ਨਾਲ ਨਾਲ ਉਸ ਹਰੇਕ ਬੰਦੇ ਦੀ ਗਲਤੀ ਹੈ ਜਿਹੜਾ ਵੀਡੀਓ ਦੇਖ ਕੇ ਸ਼ੇਅਰ ਨਹੀਂ ਕਰਦਾ ਵਾ। ਤੁਹਾਡੇ ਕਰਕੇ ਹੀ ਅੱਜ ਇਹ ਐਕਸੀਡੈਂਟ ਹੋਇਆ ਵਾ। ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਤਾਂ ਸ਼ਾਇਦ ਇੱਥੇ ਸੜਕ ਸਹੀ ਹੁੰਦੀ ਤੇ ਅੱਜ ਇਹ ਇਨਸੀਡੈਂਟ ਨਹੀਂ ਹੁੰਦਾ। ਜੇ ਤੁਹਾਡੇ ਇਲਾਕੇ 'ਚ ਵੀ ਖਰਾਬ ਸੜਕ ਨੇ, ਉਹਨੂੰ ਠੀਕ ਕਰਵਾ ਲਓ, ਨਹੀਂ ਤਾਂ ਇਹ ਦਿਨ ਤੁਹਾਨੂੰ ਵੀ ਦੇਖਣਾ ਪੈ ਸਕਦਾ ਹੈ। ਪੈਸਾ ਬਹੁਤ ਆਂਦਾ ਹੈ ਪੰਜਾਬ। ਆ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਉਹੀ ਸ਼ਖਸ ਹੈ ਜਿਹੜਾ ਟੈਕਸੀ ਡਰਾਈਵਰ ਹੈ, ਜਿਹਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਗਿਆ ਹੈ ਤੇ ਮਾਰਿਆ ਗਿਆ ਹੈ, ਐਦਾਂ ਇਹਨਾਂ ਦਾ ਦੱਸਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਹਰ ਗਰੀਬ ਨਾਲ ਹੋ ਰਿਹਾ ਹੈ ਧੱਕਾ। ਦੇਖ ਲਓ ਕਿਸ ਤਰੀਕੇ ਨਾਲ ਬੰਦੇ ਦੀ ਮਾਰ-ਮਾਰ ਕੇ ਹਾਲਤ ਕਰ ਦਿੱਤੀ ਹੈ ਬੇਕਾਰ। ਜੀ ਹਾਂ, ਤੁਹਾਨੂੰ ਦੱਸ ਦਈਏ ਦੋਸਤੋ, ਇਹਦੀ ਗੱਡੀ ਤੇ ਸਿਰਫ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਸੀਗੀ, ਜਿਸ ਕਾਰਨ ਇਹਨੂੰ ਗਾਲਾਂ ਸੁਣਨੀਆਂ ਪਈਆਂ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਕੁੱਟਮਾਰ ਵੀ ਖਾਣੀ ਪਈ ਹੈ। ਟੈਕਸੀ ਡਰਾਈਵਰ 25 ਤੋਂ 30 ਹਜ਼ਾਰ ਰੁਪਇਆ ਮਹੀਨਾ ਫਾਲਤੂ ਦਾ ਭਰਦੇ ਨੇ, ਜਦਕਿ ਇਹਨਾਂ ਨੂੰ ਸੜਕ ਵੀ ਪ੍ਰੋਪਰ ਨਹੀਂ ਦਿੱਤੀ ਜਾਂਦੀ ਹੈ, ਇਹਨਾਂ ਨੂੰ ਸਹੂਲਤਾਂ ਵੀ ਸਹੀ ਨਹੀਂ ਮਿਲਦੀਆਂ ਨੇ ਤੇ ਕਿਸ ਕਿਸ ਚੀਜ਼ ਦਾ ਪੈਸਾ ਇਹਨਾਂ ਤੋਂ ਲਿੱਤਾ ਜਾਂਦਾ ਹੈ ਸਾਲਾਨਾ। ਹੁਣ ਤੁਹਾਨੂੰ ਦੱਸ ਦਈਏ ਦੋਸਤੋ, ਇੱਕ ਫੋਟੋ ਮੈਂ ਉੱਪਰ ਸਕਰੀਨ ਦੇ ਉੱਪਰ ਲਾਈ ਹੈ, ਜਰਾ ਧਿਆਨ ਨਾਲ ਦੇਖੋ। ਇਹ ਇੱਕ ਕੂੜੇ ਚੱਕਣ ਵਾਲੀ ਮਿਊਨਿਸਪੈਲਿਟੀ ਦੀ ਇੱਕ ਗੱਡੀ ਸਿਰਫ ਐਗਜ਼ਾਮਪਲ ਤੌਰ ਤੇ ਦਿਖਾ ਰਿਹਾ ਵਾਂ, ਜਿਹਨੇ 14 ਸਾਲਾਂ ਤੋਂ ਆਪਣੀ ਇੰਸ਼ੋਰੈਂਸ ਰੀਨਿਊ ਨਹੀਂ ਕਰਾਈ ਹੈ। ਜਿਹੜਾ ਬੰਦਾ ਹਰ ਸਾਲ ਆਪਣੇ ਕਾਗਜ਼ ਪੱਤਰ ਪੂਰੇ ਕਰਾਂਦਾ ਵਾ, ਸਰਕਾਰ ਨੂੰ ਟੈਕਸ ਤਾਰਦਾ ਵਾ, ਉਹਨੂੰ ਬਦਲੇ 'ਚ ਮਿਲਦੀ ਹੈ ਐਦਾਂ ਦੀ ਕੁੱਟਮਾਰ ਪ੍ਰਸ਼ਾਸਨ ਦੇ ਵੱਲੋਂ ਤੇ ਐਦਾਂ ਦੀ ਮਿਲਦੀ ਹੈ ਉਹਨੂੰ ਸਜ਼ਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਇੱਕ ਗੱਲ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਦੇ ਜਾਈਓ। ਮੁਲਾਜ਼ਮਾਂ ਨੂੰ ਬਹੁਤ ਜ਼ਿਆਦਾ ਸ਼ੌਕ ਹੈ ਆਪਣੀ ਗੱਡੀ ਤੇ ਗਵਰਨਮੈਂਟ ਆਫ ਇੰਡੀਆ ਲਿਖਾਣਾ ਤੇ ਲਾਈਟਾਂ ਲਗਾਉਣਾ ਤੇ ਹੂਟਰ ਚਲਾਉਣਾ। ਫਿਰ ਇੱਕ ਬੰਦਾ ਆਪਣੀ ਗੱਡੀ ਤੇ ਕਿਸੇ ਗੁਰੂ ਮਹਾਰਾਜ ਦੀ ਫੋਟੋ ਕਿਉਂ ਨਹੀਂ ਲਗਾ ਸਕਦਾ? ਜੇ ਤੁਹਾਡੇ ਆਲੇ ਦੁਆਲੇ ਵੀ ਚੱਲਦੀਆਂ ਨੇ ਗਵਰਨਮੈਂਟ ਆਫ ਇੰਡੀਆ ਦੀ ਲਿਖੀ ਹੋਈ ਗੱਡੀ, ਤੇ ਉਸ ਤੋਂ ਪੁੱਛੋ, ਬਾਹਰ ਕੱਢੋ ਤੇ ਸਵਾਲ ਕਰੋ ਕਿ ਸਾਡਾ ਦੇਸ਼ ਇੱਦਾਂ ਕਿਉਂ ਹੈ, ਸਾਡਾ ਪੰਜਾਬ ਇੱਦਾਂ ਕਿਉਂ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਜੈ ਹਿੰਦ, ਜੈ ਸ਼੍ਰੀ ਰਾਮ।
ਲਾਏ ਹੋਏ ਨੇ, ਇਹ ਤੋਂ ਕੀ ਸੁਣਨਾ ਤੁਸੀਂ? ਇਹਦੇ ਕੋਲੋਂ ਕੀ ਸੁਣਨਾ ਤੁਸੀਂ ਸਾਰਿਆਂ ਨੇ? ਉਹਦੀ ਹਾਲਤ ਤਾਂ ਦੇਖ ਲਓ, ਉਹਦੇ ਕੋਲੋਂ ਬੋਲਣ ਜੋਗਾ ਹੈਗਾ? ਤੁਸੀਂ ਸਾਰੇ ਜਾਣੇ, ਤੁਸੀਂ ਪਹਿਲਾਂ ਪੁਲਿਸ ਦਾ ਵਰਜਨ ਲਵੋ ਵੀ ਪੁਲਿਸ ਨੇ ਕੁੱਟਮਾਰ ਜਿਹੜੀ ਕੀਤੀ ਆ।
ਅਸੀਂ ਕੁੱਟਿਆ ਹੀ ਨਹੀਂ।
ਚਲੋ ਕੋਈ ਨਾ, ਫਿਰ ਲੱਗ ਜੂ ਪਤਾ, ਲੱਗ ਜੂ ਪਤਾ, ਕੋਈ ਨਾ, ਫਿਰ ਲੱਗ ਜੂ ਪਤਾ। ਚਲੋ ਭਾਈ, ਚਲੋ।
ਅੱਜ ਦਾ ਵਿਸ਼ਾ ਇਹੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸਾਡੇ ਦਮਦਮੀ ਟਕਸਾਲ ਦੇ ਮੁਖੀ, ਜਿਨ੍ਹਾਂ ਦੀ ਇੱਕ ਫੋਟੋ ਲੱਗਣ ਕਰਕੇ ਇਸ ਮੁੰਡੇ ਨਾਲ ਤਸ਼ੱਦਦ ਕੀਤਾ ਗਿਆ ਵੈ। ਪਹਿਲਾਂ ਇਸ ਮੁੰਡੇ ਨੂੰ ਪਹਿਲਾਂ ਇਸ ਮੁੰਡੇ ਨੂੰ 4 ਨੰਬਰ ਲੈ ਕੇ ਗਏ, 4 ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ। ਫਿਰ ਉਹ ਇੱਕ ਇੰਚਾਰਜ ਲੈਵਲ ਦਾ ਅਫਸਰ ਸੀਗਾ, ਉਸ ਤੋਂ ਬਾਅਦ ਇੱਕ SHO level ਦਾ ਅਫਸਰ ਆਇਆ 8 ਨੰਬਰ ਥਾਣੇ ਦਾ, ਤੇ 8 ਨੰਬਰ ਥਾਣੇ ਜਾ ਕੇ ਵੀ ਇਹਨਾਂ ਨਾਲ ਬੜੀ ਭੱਦੀ ਸ਼ਬਦਾਵਲੀ ਵਰਤੀ ਗਈ। ਕੀ ਅਸੀਂ ਇਹੀ ਉਮੀਦ ਕਰਦੇ ਹਾਂ ਸਾਡੀ ਸਰਕਾਰਾਂ ਤੋਂ?